ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਮੈਂ ਇੱਕ ਬੇਨਤੀ ਸਿਰਫ ਕਰਨੀ, ਮੈਂ ਸ਼ਾਰਟ ਬੋਲਣਾ ਕਿਉਂਕਿ ਟਾਈਮ ਘੱਟ ਆ। ਆਪਣਾ ਇੱਕੋ ਹੀ ਨਿਸ਼ਾਨਾ ਹੈ ਕਿ ਆਪਾਂ ਸੁਖਵਿੰਦਰ ਸਿੰਘ ਡੈਨੀ ਸਾਡੇ ਸਾਹਿਬ ਜਿਹੜੇ ਹੈਗੇ ਆ, ਇਹਨਾਂ ਨੂੰ ਆਪਾਂ ਮੁੱਖ ਮੰਤਰੀ ਬਣਾਉਣਾ। ਉਸ ਮੁੱਖ ਮੰਤਰੀ ਬਣਾਉਣ ਵਾਸਤੇ ਆਪਾਂ ਨੂੰ ਕਿਸੇ ਨਾਲ ਵਿਚਾਰਧਾਰਕ ਮਤਭੇਦ ਨਹੀਂ ਕਰਨੀ। ਆਪਣਾ ਕੰਮ ਜੋੜਨ ਦਾ ਹੈ, ਨਾ ਕਿ ਤੋੜਨ ਦਾ। ਅਸੀਂ ਆਪ ਦੀ ਜਿਹੜੀ ਲੋੜ ਆ, ਆਪ ਦੀ ਜਿਹੜੀ ਇੱਛਾ ਜਾਂ ਸਾਡਾ ਹੱਕ ਬਣਦਾ, ਉਹਦੀ ਅਸੀਂ ਮੰਗ ਕਰ ਰਹੇ ਹਾਂ ਕਿ ਸਾਡੀ ਵਾਰੀ ਹੈ ਕਿ ਸਾਡੇ ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ ਨੂੰ ਮੁੱਖ ਮੰਤਰੀ ਬਣਾਇਆ ਜਾਵੇ। ਅਸੀਂ ਕਿਸੇ ਦਾ ਕੋਈ ਵਿਰੋਧ ਨਹੀਂ ਕਰਦੇ, ਕਿਉਂਕਿ ਹਰ ਇੱਕ ਨੂੰ ਸਮਾਂ ਮਿਲ ਗਿਆ। ਅਸੀਂ ਉਹਨਾਂ ਦੇ ਸਮੇਂ ਦੀ ਕਦਰ ਕਰਦੇ ਹਾਂ ਔਰ ਅੱਜ ਜਿਹੜਾ ਸਮਾਂ ਸਾਡਾ, ਕਿਉਂਕਿ ਸਤਾਈ ਪਰਸੈਂਟ ਵੋਟਾਂ ਰਹਿ ਗਈਆਂ, ਉਹ ਸਾਡੇ ਕੋਲ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਅਤੇ ਵਾਲਮੀਕ ਸਭਾ ਦੇ ਦੇ ਖਾਤੇ ਹੁੰਦੀਆਂ। ਅਸੀਂ ਇਹੀ ਹਮੇਸ਼ਾ ਬੇਨਤੀ ਤੁਹਾਨੂੰ ਸਾਰਿਆਂ ਕੋਲ ਲੈ ਕੇ ਆ ਰਹੇ ਹਾਂ ਵੀ ਆਪਾਂ ਸਾਰੇ ਆਪਾਂ ਇੱਕੋ ਹੀ ਇੱਕ ਤਹੱਈਆ ਆਪਣਾ ਕਰ ਲਈਏ ਵੀ ਆਪਾਂ ਜਿਹੜਾ ਆਉਣ ਵਾਲਾ ਮੁੱਖ ਮੰਤਰੀ ਅਸੀਂ ਮਜ਼੍ਹਬੀ ਸਿੱਖ ਵੇਖਣਾ ਚਾਹੁੰਦਾ, ਉਸ ਮੁੱਖ ਮੰਤਰੀ ਨੂੰ ਜਿਹੜਾ ਕਿ ਇੱਕ ਪੜ੍ਹਿਆ ਲਿਖਿਆ, ਜਿਹਨੇ ਲੰਡਨ ਤੋਂ ਪੜ੍ਹਾਈ ਕੀਤੀ ਹੈ, ਜਿਨ੍ਹਾਂ ਨੂੰ ਵਿਰਾਸਤ ਵਿੱਚ ਸਿਆਸਤ ਮਿਲੀ ਹੋਈ ਹੈ ਔਰ ਜਿਨ੍ਹਾਂ ਦੀ ਜਿਨ੍ਹਾਂ ਦੀ ਦਿੱਲੀ ਤੱਕ ਪਹੁੰਚ ਹੈ, ਜਿਹੜੇ All India All India Congress Committee ਦੇ ਸਕੱਤਰ ਔਰ ਦਿੱਲੀ ਇਕਾਈ ਦੇ ਪ੍ਰਧਾਨ ਹੈ, ਇੰਚਾਰਜ ਆ, ਕਿਉਂਕਿ ਜਿਹੜਾ ਦਿੱਲੀ ਇਕਾਈ ਦਾ ਇੰਚਾਰਜ ਲਾਉਣਾ, ਜਿਹੜਾ ਪਾਰਲੀਮੈਂਟ ਉੱਥੇ ਬੈਠਦੀ ਆ, ਉਹ ਜਿਹੜੇ ਰਾਹੁਲ ਜੀ ਦੇ ਸਭ ਤੋਂ ਨੇੜੇ ਦੇ ਬੰਦੇ ਆ ਨਾ, ਉਹਨਾਂ ਤੇ ਲੱਗਦਾ। ਸੋ ਇਹ ਆਪਣੇ ਵਿੱਚ ਤੇ ਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਇੱਕ ਵਧੀਆ ਲੀਡਰ ਮਿਲ ਗਿਆ, ਆਪਣੀ ਕੌਮ ਨੂੰ ਅੱਗੇ ਲੈ ਕੇ ਜਾਏਗਾ। ਆਪਾਂ ਸਾਰੇ ਇਕੱਠੇ ਹੋ ਕੇ ਤਹੱਈਆ ਕਰ ਲਈਏ ਵੀ ਉਹਨਾਂ ਦੀ ਦਿੱਤੇ ਹੋਏ ਲਾਈਨ ਨੂੰ ਅਖਤਿਆਰ ਕਰਕੇ ਆਪਾਂ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਾਉਣ ਦਾ ਤਹੱਈਆ ਕਰ ਲਈਏ, ਤਾਂ ਜੋ ਆਪਾਂ ਆਪਣੀ ਜਿਹੜੀ ਜਮਾਤ ਆ ਉਹਦੀ ਦਸ਼ਾ ਤੇ ਦਿਸ਼ਾ ਸੁਧਾਰਨ ਵਿੱਚ ਸਫਲ ਹੋ ਸਕੀਏ। ਇੰਨੀਆਂ ਗੱਲਾਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ, ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਟਾਈਮ ਬੜਾ ਬਹੁਤ ਹੋ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਅਤੇ ਸਾਡੇ ਅਟਾਰੀ ਹਲਕੇ ਤੋਂ ਕੋਆਰਡੀਨੇਟਰ ਬੱਬੀ ਭਲਵਾਨ ਜੀ ਅਤੇ ਪੰਡਾਲ ਦੇ ਵਿੱਚ ਬੈਠੀ ਸੰਗਤ, ਬਾਬਾ ਜੀਵਨ ਸਿੰਘ ਦੇ ਵਾਰਸ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ ਅਤੇ ਭਰਾਓ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਜਿੱਦਾਂ ਆਪਾਂ ਇੱਥੇ ਇਕੱਠ ਹੋਣ ਡਿਆ ਆਪਣਾ, ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਜਿਹੜਾ ਵੀ ਆਪਣਾ ਪਾਰਟੀ ਕੈਂਡੀਡੇਟ ਦੇ ਦੀ ਆ, ਉਹਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਸਰਦਾਰ ਸੁਖਵਿੰਦਰ ਸਿੰਘ ਡੈਨੀ ਵਡਾਲਾ ਜੀ ਦੇ ਹੱਥ ਮਜ਼ਬੂਤ ਕਰਦੇ ਆ।
ਭਰਾਓ, ਸੁਖਵਿੰਦਰ ਸਿੰਘ ਡੈਨੀ ਜੀ, ਜੋ ਕਿ ਸਵਰਗਵਾਸੀ ਉਹਨਾਂ ਦੇ ਪਿਤਾ ਸਰਦਾਰ ਸਰਦੂਲ ਸਿੰਘ ਜੀ ਵਡਾਲਾ ਸਾਹਿਬ, ਮੈਂ ਉਹਨਾਂ ਦੇ ਹਲਕੇ ਦੇ ਵਿੱਚੋਂ ਹੀ ਦਾਸ ਬੋਲਣ ਡਿਆ ਵਾਂ। ਜੋ ਉਹਨਾਂ ਦੇ ਕੰਮ ਕੀਤੇ ਜਾਂ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਰਹੇ ਆ, ਉਹ ਅੱਜ ਵੀ ਕੰਮ ਉਹਨਾਂ ਨੂੰ ਯਾਦ ਕਰਦੇ ਆ। ਲੋਕ ਉਹਨਾਂ ਨੂੰ ਬਹੁਤ ਯਾਦ ਕਰਦੇ ਆ ਤੇ ਕੰਮ ਬੋਲਦਾ ਉਹਨਾਂ ਦਾ। ਇਸ ਕਰਕੇ ਸਾਡੇ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਵਡਾਲਾ, ਜੋ ਕਿ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਐਮਐਲਏ ਮੌਜੂਦਾ ਜਾਂ ਸਾਬਕਾ, ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨ ਆ। ਇਸ ਕਰਕੇ ਇਹਨਾਂ ਨੂੰ ਆਪਾਂ ਜੋ ਪੰਜਾਬ ਦਾ ਨੁਮਾਇੰਦਾ ਚੁਣਦੇ ਆ, ਇਸ ਕਰਕੇ ਇਹਨਾਂ ਦੇ ਅਰਦਾਸ ਬੇਨਤੀ ਕਰੀਏ ਕਿ ਸਾਡਾ ਆਉਣ ਵਾਲਾ ਨੇਤਾ, ਪੰਜਾਬ ਦਾ ਮੁੱਖ ਮੰਤਰੀ ਸਰਦਾਰ ਸੁਖਵਿੰਦਰ ਸਿੰਘ ਡੈਨੀ ਵਡਾਲਾ ਹੀ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।